ਹਾਏ, ਕਿੱਡੀ ਆਪਦੀ ਮਾਂ ਜਿਹੜੀ ਹੋਈ ਜਾਂਦੀ ਦਿਨੋਂ ਦਿਨ, ਹਾਏ ਹਾਏ। ਉਹ ਵੀ ਕੋਈ ਪੀੜੀ ਦਾ ਪੂਰੋਂ ਆਉਣ ਹਟ ਗਈ, ਖਾਈ ਜਾ ਰਾਸ਼ਨ ਬਸ ਮਿਲੀ ਜਾਂਦਾ। ਆਪਦੇ ਭਰਾ ਦੇ ਘਰੋਂ ਤਾਂ ਕੁਝ ਮਿਲਿਆ ਨਹੀਂ ਕਦੇ ਤੈਨੂੰ।
ਹੋਰ ਤਾਂ ਤੁਹਾਡੇ ਘਰੇ ਪੜੀ ਆ।
ਤੇ ਸਾਡੇ ਘਰੇ ਪਲੀ ਐ, ਜਿੱਦਣ ਆਈ ਸੀ ਡੱਕੇ ਵਰਗੀ ਸੀ ਤੂੰ।
ਟੱਕੇ ਵਰਗੀ ਸੀ ਤੇ ਉਦੋਂ ਮੇਰੇ ਚ ਜ਼ੋਰ ਵੀ ਹੈਗਾ ਸੀ।
ਤੇ ਹੁਣ ਐ?
ਹੁਣ ਜ਼ੋਰ ਵੀ ਗਿਆ।
ਜ਼ੋਰ ਜਵਾਨੀ ਧੰਨ ਪੱਲੇ, ਫਿਰ ਜੱਟ ਸਿੱਧਾ ਕਿਉਂ ਚੱਲੇ? ਗੱਲਾਂ ਸੱਚੀਆਂ ਨੇ। ਜਦੋਂ ਕੋਲ ਢਿੱਡ ਹੀ ਪੱਲੇ, ਤੁਰਿਆ ਕਿੱਥੇ ਜਾਵੇ, ਜ਼ੋਰ ਕੀ ਗਾਵੇ, ਰੋਟੀਆਂ ਖਾਣੀਆਂ ਜ਼ਿਆਦੀਆਂ।
ਆਪਦਾ ਤੇਰਾ ਦੂਜਿਆਂ ਨਾਲੋਂ ਵੀ ਪਹਿਲੋਂ ਜਾਂਦਾ ਆ।
ਰਾਤ ਭੁਲੇਖਾ ਪੈ ਗਿਆ, ਘਰੇ ਕੋਈ ਆਇਆ ਤੇ ਇੱਥੇ ਬੰ- ਬੰਦਾ ਜੇ ਆਇਆ ਤੇ ਵਿਚਾਲੇ ਖੜੀ।
ਕੋਈ ਤਾਂ ਦਿਸੂ ਗਈ।
ਵੇਖੋ ਹੁਣ ਚੈੱਕ ਕੋ ਚੱਕਿਆ ਤੇ ਨਹੀਂ ਗਿਆ।
ਕੁਛ ਨਹੀਂ ਚੱਕਿਆ, ਉਵੇਂ ਹੀ ਖੜਾ। ਤੁਹਾਡਾ ਤਾਂ ਮੇਰੇ ਨਾਲ ਹੀ ਕੋਈ ਵੈਰ ਆ, ਰੋਜ਼ ਰਾਤ ਨੂੰ ਖਾ ਕੇ ਬਹਾ ਦਿੰਦੇ, ਨਾ ਕੋਈ ਗੱਲ ਨਾ ਕੋਈ ਬਾਤ।
ਹੂੰ ਆਈ ਵੱਡੀ ਤੂੰ ਕਾਜੂ ਕਤਲੀ, ਮੂੰਹ ਵੇਖ ਤੇਰਾ ਬਰਫੀ ਦੇ ਮੂੰਹ ਵਾਲੀ।
ਆਉਂਦਾ ਰਿਹਾ ਵਾ।
ਕੂਣੀ ਟੈਪ ਜੀ। ਰਾਤ ਭੁਲੇਖਾ ਪੈ ਗਿਆ, ਹੋਰ ਜਵਾਨੀ ਧੰਨ ਪੱਲੇ, ਗੱਲਾਂ ਸੱਚੀਆਂ ਨੇ। ਜਦੋਂ ਕੋਲ ਢਿੱਡ ਹੀ ਪੱਲੇ, ਤੁਰਿਆ ਕਿੱਥੇ ਜਾਵੇ, ਜ਼ੋਰ ਕੀ ਗਾਵੇ, ਰੋਟੀਆਂ ਖਾਣੀਆਂ ਜ਼ਿਆਦੀਆਂ।
ਆਪਦਾ ਤੇਰਾ ਦੂਜਿਆਂ ਨਾਲੋਂ ਵੀ ਪਹਿਲੋਂ ਜਾਂਦਾ ਆ।
ਰਾਤ ਭੁਲੇਖਾ ਪੈ ਗਿਆ, ਘਰੇ ਕੋਈ ਆਇਆ ਤੇ ਇੱਥੇ ਬੰ- ਬੰਦਾ ਜੇ ਆਇਆ ਤੇ ਵਿਚਾਲੇ ਖੜੀ।
ਕੋਈ ਤਾਂ ਦਿਸੂ ਗਈ।
ਵੇਖੋ ਹੁਣ ਚੈੱਕ ਕੋ ਚੱਕਿਆ ਤੇ।